ਕਾ ਸਿਮਰਨ ਸਭ ਤੇ ਉੱਚਾ ਕਾ ਸਿਮਰਨ ਉਧਰੇ ਰਬ ਕੈ ਸਿਮਰਨ ਤਿਸਨਾ ਬੁਝੈ ਰਬ ਕੈ ਸਿਮਰਨ ਸਭ ਪਿਛ ਸੁਝੈ ਰਬ ਕੈ ਸਿਮਰਨ ਨਾਹੀ ਜਮ ਤਰਾਸਾ ਰਬ ਕੈ ਸਿਮਰਨ ਪੂਰਨ ਆਸਾ ਰਬ ਕੈ ਸਿਮਰਨ ਮਨ ਕੀ ਮਲ ਜਾਏ ਅਮਰਤ ਨਾਮ ਰਤ ਮਾਹੇ ਸਮਾਰੇ ਰਬ ਜੀ ਬਸੇ ਸਾਧ ਕੀ ਰਸਨਾ ਨਾਨਕ ਜਨ ਕਾ ਦਾਸ ਸੰਦਸਨਾ ਰਬ ਕੋ ਸਿਮਰੇ ਸੇ ਤਨਵੰਤੇ ਰਬ ਕੋ ਸਿਮਰੇ ਸੇ ਪਤਵੰਤੇ ਰਬ ਕੋ ਸਿਮਰੇ ਸ ਜਨ ਪਰਵਾਨ ਰਬ ਕੋ ਸਿਮਰੇ ਸ ਫੁਰ ਪਰਦਾ ਰਬ ਕੋ ਸਿਮਰੇ ਸ ਬੇਮੋਤਾ ਦੇ ਰਬ ਕੋ ਸਿਮਰੇ ਸ ਸਰਬ ਰੱਬ ਕੋ ਸਿਮਰੇ ਸੇ ਸੁਖ ਵਾਸੀ ਰੱਬ ਕੋ ਸਿਮਰੇ ਸਦਾ ਅਬਿਨਾਸੀ ਸਿਮਰਨ ਤੇ ਲੱਗ ਜਨੇ ਆਪ ਦਿਆਲਾ ਆਨਕ ਜਨ ਕੀ ਮੰਗਰ ਵਾਲਾ ਰੱਬ ਕੋ ਸਿਮਰੇ ਸੇ ਪਰਉਪਕਾਰੀ ਰੱਬ ਕੋ ਸਿਮਰਤਨ ਸਤ ਬਲਹਾਰੀ ਰੱਬ ਕੋ ਸਿਮਰੇ ਸੇ ਮੁਖ ਸੁਹਾਵੇ ਰੱਬ ਕੋ ਸਿਮਰਤਨ ਸੂਖ ਬਿਹਾਵੇ ਰੱਬ ਕੋ ਸਿਮਰਤੇ ਮਾਤਮ ਜੀਤਾ ਰੱਬ ਸਿਮਰਤਨ ਨਿਰਮਲ ਰੀਤਾ ਰੱਬ ਕੋ ਸਿਮਰਤਨ ਅੰਧ ਕਨੇਰੇ ਰੱਬ ਕੋ ਸਿਮਰੇ